Dal ਨੇ ਨਵੀਂ ਸਰਕਾਰ ਬਣਾਈ ਹੈ, ਉਹਦੇ 'ਚ ਮੈਂ ਚੀਫ ਮਿਨਿਸਟਰ ਸਾਹਿਬ ਦਾ ਬਿਆਨ ਪੜ੍ਹਿਆ ਕਿ ਅਸੀਂ ਸਾਫ਼ ਸੁਥਰਾ ਪ੍ਰਸ਼ਾਸਨ ਦੇਵਾਂਗੇ ਲੋਕਾਂ ਨੂੰ, ਉਹਨਾਂ ਨੂੰ different from the earlier government, ਔਰ ਇਹਦੇ ਚਲਾਉਣ ਵਾਲੇ ਲੋਕ ਜਿਹੜੇ ਨੇ ਉਹ ਸਾਫ਼ ਸੁਥਰੇ ਅਕਸ ਵਾਲੇ ਹੋਣਗੇ ਔਰ Punjab ਨਾਲ ਜੁੜੀ ਹੁੰਦਾ ਹੈ। ਉਹਦੇ one look at the oath, it just very clearly states that I will bear true faith and allegiance to the Constitution of India as by the ਅਦਾਲਤਾਂ ਵਿੱਚ ਮੁਕੱਦਮੇ ਚੱਲ ਰਹੇ ਨੇ ਔਰ ਸੀਬੀਆਈ ਕੋਲ ਮੁਕੱਦਮਾ ਕਦੋਂ ਜਾਂਦਾ ਵਾ? ਜਦੋਂ ਸਾਰੇ ਹੋਰ ਇਨਸਾਫ ਦੇ within days, not months, my dear. ਕੋਈ ਸੁਪਰੀਮ ਕੋਰਟ ਦਾ ਉੱਤੇ ਲੱਗਿਆ ਹੋਇਆ ਵਾ ਟਾਈਮ ਬਾਰ ਆ। ਸੁਪਰੀਮ ਕੋਰਟ ਨੇ ਹਦਾਇਤ ਦਿੱਤੀ ਹੋਈ ਕਿ ਇਹ ਕੇਸ ਇੰਨੀ ਦੇਰ ਵਿੱਚ ਮੁਕਾਉਣਾ ਵਾ, ਤਾਂ I am ਉੱਥੇ ਪਹੁੰਚ ਗਿਆ। ਔਰ Badal was Home Minister as well. Postmortem ਹੋਣ ਨਹੀਂ ਦਿੱਤਾ। ਗਰੀਬਾਂ ਨੂੰ ਤੰਗ ਕਰਦੇ ਰਹਿੰਦੇ ਨੇ ਕਿ ਤੁਹਾਨੂੰ ਬੋਡੀ ਨਹੀਂ ਦੇਣੀ। ਜਦੋਂ ਕੋਈ ਐਕਸੀਡੈਂਟ ਵੀ ਹੋ ਜਾਏ ਨਾ, ਕੋਈ ਨੈਚੁਰਲ ਡੈਥ ਵੀ ਹੋ ਜਾਏ ਕਿਸੇ ਸਰਕਮਸਟੈਂਸ ਵਿੱਚ ਤੇ ਐਡਮਿਨਿਸਟ੍ਰੇਸ਼ਨ ਨੂੰ ਪਤਾ ਲੱਗ ਜਾਏ, ਉਹ ਕਹਿੰਦੇ ਜੀ ਲਿਆਓ ਇਹਨੂੰ ਪੋਸਟ। ਐਡੀਟਰ ਆਫ the ਜਿਹੜਾ ਸਟਾਰ ਆਫ ਵਰਲਡ, ਉਹਨਾਂ ਚੱਕ ਕੇ ਅੰਦਰ ਵੜ ਕੇ। ਔਰ ਉਹ ਕੌਣ ਸੀ? ਰਿਬੇਕਾ ਬਰੂਕਸ, ਡੇਵਿਡ ਕੈਮਰੋਨ ਦੀ ਪਰਸਨਲ ਫਰੈਂਡ ਹੈ, ਪ੍ਰਾਈਮ ਮਿਨਿਸਟਰ ਆਫ ਯੂਕੇ the personal friend ਸੀ। ਇੱਥੇ ਅੰਗੀਠਾ ਵੀ ਲਿਪਾ to influence the course of trial in the special CBI court at Patiala. ਇੱਕ ਤਾਂ ਇਹ ਹੋ ਗਿਆ, ਦੂਜਾ ਡੀਜੀਪੀ ਬਣਾਇਆ ਇਹਨਾਂ ਨੇ। ਡੀਜੀਪੀ ਬੜੀ main important due to personal enmity and thus has been charged on offences under 342, 343, 364, 120 B Indian Delhi RC number so and so, wherein charges were framed against him vide order dated. DGP ਲਾਉਣ ਵਾਸਤੇ ਕੀ ਕਹਿੰਦੀ ਆ ਜਿਹੜੀ ਸੁਪਰੀਮ ਕੋਰਟ ਦੀ ਜਜਮੈਂਟ ਆਈ ਆ, ਜਿਹਦੇ ਕਰਕੇ ਸੁਪਰੀਮ ਕੋਰਟ ਜਜਮੈਂਟ ਆਈ ਹੈ ਜੀ ਇਹ in para 2, The Director General of Police of the state shall be selected by the state government from amongst the three senior most officers of therefore responsibility ਤਾਂ ਭੱਜ ਨਹੀਂ ਸਕਦਾ ਨਾ ਕੋਈ ਵੀ।
ਤੁਸੀਂ ਨੈਤਿਕ ਤੌਰ ਤੇ ਕਹਿ ਦਿੱਤਾ ਵੀ should quit.
Honourable ਤਰੀਕੇ ਨਾਲ, that will be ਉਹਦੇ ਚ ਉਹਦੇ ਗ੍ਰੇਸ ਰਹਿਣੀ ਆ। ਅਸੀਂ ਸਾਰੇ ਅਸੀਂ ਉਹਨਾਂ ਦੇ ਹਮਦਰਦ ਰਹੇ ਆ, ਅਸੀਂ ਮੁਦਈ ਰਹੇ ਆ। ਮੈਂ ਕੋਈ ਉਹਨਾਂ ਦਾ ਕੋਈ ਮੁਖਾਲਫ ਨਹੀਂਗਾ, ਲੇਕਿਨ ਕੁਝ ਥੋੜੀਆਂ ਬਹੁਤੀਆਂ ਤਾਂ we have to remain with the ground reality. Ground reality today is not in favor of Amarinder Singh.
ਨਹੀਂ, ਤੁਸੀਂ ਉੱਥੇ ਰਹੇ ਆ, ਕਹਿ ਰਹੇ ਹੋ।
ਇੱਕ ਇੱਕ ਸੀਟ ਲੜ ਸਕਦੇ ਸੀ ਨਾ ਯਾਰ। ਜਿਹੜਾ ਸਾਰੇ Punjab ਨੂੰ ਪਲਾਨ ਕਰਨਾ ਇਹਦਾ ਮੇਰਾ ਇੱਕ ਲਾਈਨ ਲਿਖ ਲੈਣਾ ਲਾਸਟ ਵਿੱਚ, ਇੰਪੋਰਟੈਂਟ ਆ। ਸਭ ਨੂੰ ਇੰਪੋਰਟੈਂਟ ਅੱਜ ਅਗਰ ਲੋੜ ਹੈ ਨਾ ਕੋਈ ਰਿਫਾਰਮਸ ਦੀ ਇੰਡੀਆ ਵਿੱਚ, Lokpal also people can wait. Lokpal ਕੀ ਹੈਗਾ ਕਿ ਭ੍ਰਿਸ਼ਟਾਚਾਰ ਹੋ ਰਿਹਾ ਜੀ, ਮੁਲਕ ਦੀ ਬਿਊਰੋਕ੍ਰੇਸੀ ਕਰ ਰਹੀ ਹੈ। ਸਭ ਨੂੰ ਇੰਪੋਰਟੈਂਟ ਚੋਣ ਪ੍ਰਣਾਲੀ ਵਿੱਚ ਰਿਫਾਰਮਸ ਦੀ ਆ, if not undertaken ਨਾਓ। ਮੈਂ ਕਾਫੀ ਦਿਨਾਂ ਤੋਂ ਸੁਣ ਰਿਹਾ ਸੀਗਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਮੁੱਖ ਮੰਤਰੀ ਸਾਹਿਬ, ਉਹ ਕਹਿ ਰਹੇ ਸੀਗੇ ਕਿ ਅਸੀਂ Punjab ਵਿੱਚ ਇੱਕ ਸਾਫ਼ ਸੁਥਰੀ ਸਰਕਾਰ ਦੇਵਾਂਗੇ। ਜਦ ਕੱਲ ਉਹਨਾਂ ਨੇ ਸਹੁੰ ਚੁਕਵਾਈ ਤਾਂ ਮੈਨੂੰ ਬੜਾ ਅਫਸੋਸ ਹੋਇਆ ਕਿ ਇੱਕ ਤਾਂ ਸਹੁੰ ਚੁੱਕ ਸਮਾਗਮ ਵਿੱਚ ਬੀਬੀ ਜਗੀਰ ਕੌਰ ਨੂੰ ਕੈਬਨਿਟ ਮਿਨਿਸਟਰ ਬਣਾਉਣਾ, ਇਹ ਉਹਨਾਂ ਦੇ ਕਹਿਣ ਤੇ ਕਥਨ ਕਹਿਣ ਤੇ ਬਿਲਕੁਲ ਉਲਟ ਗਿਆ, ਕਿਉਂਕਿ ਬੀਬੀ ਜਗੀਰ ਕੌਰ ਕਤਲ ਦੇ ਮੁਕੱਦਮੇ ਵਿੱਚ ਫਸੇ ਹੋਏ ਨੇ ਔਰ ਸੀਬੀਆਈ ਦੀ ਵਿਸ਼ੇਸ਼ ਅਦਾਲਤ ਵਿੱਚ ਉਹਨਾਂ ਦਾ ਕੇਸ ਚੱਲ ਰਿਹਾ ਔਰ ਮੈਂ ਅਖਬਾਰਾਂ 'ਚੋਂ ਪੜ੍ਹ ਰਿਹਾ ਕਿ ਕੇਸ ਵੀ ਕਾਫੀ ਨੇੜੇ, ਕੋਈ ਫੈਸਲਾ ਕੁਨ ਡੇਟ ਦੇ ਨੇੜੇ ਆਇਆ ਹੋਇਆ ਵਾ। ਸੋ ਮੇਰਾ ਇਹ ਕਹਿਣਾ ਵਾ ਕਿ ਬਾਦਲ ਸਾਹਿਬ ਨੇ ਜਦੋਂ ਇਹ ਮੁਕੱਦਮਾ ਸ਼ੁਰੂ ਹੋਇਆ ਸੀ ਸੰਨ 2000 ਵਿੱਚ, ਉਦੋਂ ਵੀ ਬੀਬੀ ਜੀ ਦੀ ਮਦਦ ਕੀਤੀ ਸੀ। ਮੁੱਖ ਮੰਤਰੀ ਹੁੰਦਿਆਂ FIR ਦਰਜ ਨਹੀਂ ਹੋਣ ਦਿੱਤੀ। ਉੱਥੇ ਜਿਹੜਾ ਉਹਨਾਂ ਦਾ ਸੰਸਕਾਰ ਕੀਤਾ ਗਿਆ ਉਸ ਲੜਕੀ ਦਾ, ਉੱਥੇ ਆਪ ਖੁਦ ਹਾਜ਼ਰ ਹੋਏ, ਪੋਸਟਮਾਰਟਮ ਨਹੀਂ ਹੋਣ ਦਿੱਤਾ। ਤਾਂ ਉਦੋਂ ਦੇ ਪਿੱਛੋਂ ਹੀ ਉਹਨੂੰ ਸ਼ੀਲਡ ਕਰਦੇ, ਮਦਦ ਕਰਦੇ ਤੁਰੇ ਆਉਂਦੇ ਨੇ। ਤੇ ਇਸ ਹੁਣ ਉਹਨਾਂ ਨੂੰ ਮਿਨਿਸਟਰ ਬਣਾਉਣ ਦਾ ਮਤਲਬ ਇਹ ਹੈ that he is, ਉਹ ਆਪ ਇੰਟਰਫੇਅਰ ਕਰ ਰਹੇ ਨੇ in the natural course of justice in this case, number 1। Number 2, ਨਿਕਲਦਿਆਂ ਸਾਰ ਜਿਹੜਾ ਉਹਨਾਂ ਨੇ ਬਾਹਰ ਸੈਕਟਰੀਏਟ 'ਚ ਫੈਸਲਾ ਦੂਜਾ ਸੁਣਾਇਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ Punjab ਦੇ ਜਿਹੜੇ ਡੀਜੀਪੀ ਨਵੇਂ ਹੋਣਗੇ, ਉਹ ਸ਼੍ਰੀ ਸੁਮੇਧ ਸਿੰਘ ਸੈਣੀ ਹੋਣਗੇ। ਹੁਣ ਸ਼੍ਰੀ ਸੁਮੇਧ ਸਿੰਘ ਸੈਣੀ ਦੇ ਉੱਤੇ ਵੀ ਅਬਡਕਸ਼ਨ, ਕਿਡਨੈਪਿੰਗ ਦੇ ਤਹਿਤ ਦਿੱਲੀ ਵਿੱਚ ਇੱਕ ਸੀਬੀਆਈ ਦੀ ਸਪੈਸ਼ਲ ਅਦਾਲਤ ਵਿੱਚ ਉਹਨਾਂ ਦੇ ਖਿਲਾਫ ਵੀ kidnapping, abduction with the intention of eliminating 3 persons, innocent persons, ਮੁਕੱਦਮਾ ਚੱਲ ਰਿਹਾ ਵਾ, ਚਾਰਜੇਸ ਫਰੇਮ ਹੋ ਚੁੱਕੇ ਨੇ। ਤੇ ਇਹ ਵੀ ਮੈਂ ਸਮਝਦਾ ਕਿ ਇੱਕ ਇਸ ਤਰ੍ਹਾਂ ਦੇ ਅਫਸਰ ਨੂੰ ਬਣਾਉਣਾ ਜਿਹਦੇ ਉੱਤੇ ਇਸ ਤਰ੍ਹਾਂ ਦੇ ਸੰਗੀਨ ਜੁਰਮ ਚੱਲ ਰਹੇ ਨੇ, ਇਹ ਵੀ ਉਹਨਾਂ ਦਾ ਕੋਈ ਸਾਫ਼ ਸੁਥਰੀ ਸਰਕਾਰ ਦੇਣ ਵਾਲਾ ਫੈਸਲਾ ਨਹੀਂ ਸੀਗਾ। ਔਰ ਤੀਸਰਾ ਹੈਗਾ ਕਿ ਜਿਹੜਾ ਸੁਮੇਧ ਸੈਣੀ ਨੂੰ ਬਣਾਇਆ ਉਹਨਾਂ ਨੇ ਜਿਹੜੀ ਇੱਕ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਸ ਨੇ ਪ੍ਰਕਾਸ਼ ਸਿੰਘ ਐਂਡ ਅਦਰਸ ਦੇ ਕੇਸ ਵਿੱਚ ਵਰਸਸ ਯੂਨੀਅਨ ਆਫ ਇੰਡੀਆ, ਉਹਦੇ ਵਿੱਚ ਬੜਾ ਕਲੀਅਰ ਕੱਟ ਕਿਹਾ ਕਿ ਤੁਸੀਂ ਜਦੋਂ ਡੀਜੀਪੀ Punjab ਕਿਸੇ ਸੂਬੇ ਦੀ ਸਰਕਾਰ ਨੇ ਬਣਾਉਣਾ, ਉਹਦੇ ਚੋਂ ਤੁਸੀਂ ਤਿੰਨ ਸੀਨੀਅਰ ਅਧਿਕਾਰੀਆਂ ਨੂੰ ਇੰਪੈਨਲ ਕਰਨਾ ਵਾ ਔਰ ਯੂਪੀਐਸਸੀ ਦੀ ਪਰਮਿਸ਼ਨ ਲੈ ਕੇ ਤੁਸੀਂ ਉਹਨਾਂ ਤਿੰਨਾਂ ਵਿੱਚੋਂ ਇੱਕ ਨੂੰ ਡੀਜੀਪੀ Punjab ਕਿਸੇ ਸਟੇਟ ਦਾ ਬਣਾਉਣਾ। ਤੇ ਇਹਨਾਂ ਨੇ ਅੱਜ ਸੁਮੇਧ ਸੈਣੀ ਨੂੰ ਜਦੋਂ ਬਣਾਇਆ, ਪੰਜ ਸੀਨੀਅਰ ਆਈਪੀਐਸ ਅਫਸਰ ਜਿਹੜੇ Punjab ਦੇ ਸੀ, ਜਿਹੜੇ ਡੀਜੀਪੀ ਰੈਂਕ ਤੇ ਸੀ, ਉਹਨਾਂ ਨੂੰ ਸੁਪਰਸੀਡ ਕਰਕੇ ਉਹਨਾਂ ਦੇ ਉੱਤੋਂ ਹੋ ਕੇ ਤੇ ਇੱਕ ਡੀਜੀਪੀ ਨੂੰ ਬਣਾਇਆ। ਮੇਰਾ ਇਹ ਮੰਨਣਾ ਵਾ ਕਿ ਸਭ ਕੁਝ ਪੋਲਿਟਿਕਸ ਤੋਂ ਪ੍ਰੇਰਿਤ ਸੀਗਾ। ਬੀਬੀ ਨੂੰ ਬਣਾਉਣਾ ਵੀ ਪੋਲਿਟਿਕਸ ਤੋਂ ਪ੍ਰੇਰਿਤ ਸੀਗਾ, ਕਿਉਂਕਿ ਮੈਂ ਨਹੀਂ ਮੰਨਦਾ ਕਿ ਅਕਾਲੀਆਂ ਦੇ ਕੋਲ ਕੋਈ ਹੋਰ ਸਾਫ਼ ਸੁਥਰੇ ਅਕਸ ਤੇ ਪੜ੍ਹੀ ਲਿਖੀ ਔਰਤ ਨਹੀਂ ਸੀਗੀ। ਉਹਨਾਂ ਨੂੰ ਵੀ ਬਣਾਉਣਾ ਪੋਲਿਟਿਕਸ ਤੋਂ ਪ੍ਰੇਰਿਤ ਸੀਗਾ ਤੇ ਡੀਜੀਪੀ Punjab ਨੂੰ ਵੀ ਬਣਾਉਣਾ ਪੋਲਿਟਿਕਸ ਤੋਂ ਪ੍ਰੇਰਿਤ ਸੀਗਾ, ਕਿਉਂਕਿ ਇਸ ਡੀਜੀਪੀ ਜਿਹੜੇ ਕਿ ਸੁਮੇਧ ਸੈਣੀ, ਇਹ ਪਿਛਲੇ 5 ਸਾਲ ਵਿਜੀਲੈਂਸ ਬਿਊਰੋ ਦੇ ਡਾਇਰੈਕਟਰ ਰਹੇ ਨੇ ਔਰ ਜਿੰਨੇ ਵੀ ਮੁਕੱਦਮੇ ਕਾਂਗਰਸੀਆਂ ਦੇ ਖਿਲਾਫ ਹੋਏ, ਖਾਸ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਹੋਏ, ਉਹਦੇ ਵਿੱਚ ਇਹਨਾਂ ਦਾ ਮੁੱਖ ਭੂਮਿਕਾ ਸੀਗੀ। ਸੋ ਸਰਕਾਰ ਨੇ ਇੱਕ ਸਾਫ਼ ਸੁਥਰੇ ਅਕਸ ਵਾਲਾ ਡੀਜੀਪੀ ਨਹੀਂ, ਇੱਕ ਡੀਜੀਪੀ ਨੂੰ ਰਿਵਾਰਡ ਦਿੱਤਾ ਵਾ, ਕਿਉਂਕਿ ਤੂੰ ਸਾਡੇ ਸਿਆਸੀ ਵਿਰੋਧੀਆਂ ਨੂੰ ਡਰਾਇਆ, ਧਮਕਾਇਆ ਤੇ ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ, ਹੁਣ ਤੈਨੂੰ ਅਸੀਂ ਇਨਾਮ ਵਜੋਂ ਡੀਜੀਪੀ ਬਣਾ ਕੇ ਜਾ ਰਹੇ ਹਾਂ।
ਡੀਜੀਪੀ ਬਣਾਏ ਵੀ ਆਉਣ ਵਾਲੇ ਦਿਨਾਂ 'ਚ ਸਿੰਘ ਦੁਬਾਰਾ ਫਿਰ ਸਬਜ਼ੀਆਂ
ਜੋ ਪਿੱਛੇ 5 ਸਾਲ ਹੁੰਦਾ ਰਿਹਾ ਵਾ, ਆਦਤਾਂ ਤੇ ਤਬੀਅਤ ਬਦਲਣ ਨੂੰ ਵੀ ਕੋਈ ਬਹੁਤ ਬਹੁਤ ਸਮਾਂ ਲੱਗਦਾ ਵਾ। ਮੇਰਾ ਖਿਆਲ ਤਾਂ ਬਹੁਤ ਵੱਡੇ ਪੈਮਾਨੇ ਤੇ ਜੋ ਵੈਂਡੇਟਾ ਹੋਇਆ ਵਾ ਪਿਛਲੇ 5 ਸਾਲਾਂ ਵਿੱਚ, ਇਹਨਾਂ ਨੂੰ ਬਣਾਉਣ ਦਾ ਸੰਕੇਤ ਤਾਂ ਬਾਦਲ ਸਾਹਿਬ ਨੇ ਹੀ ਦਿੱਤੇ। He could have made some better honest officer, ਜਿਹੜਾ ਸਾਫ਼ ਅਫਸਰ ਸੀਗਾ, ਜਿਹਦਾ ਸਰਵਿਸ ਰਿਕਾਰਡ ਕਲੀਅਰ ਤੇ ਕਲੀਨ ਸੀਗਾ, ਉਸ ਨੂੰ ਬਣਾਉਣ ਦਾ ਤਾਂ ਸਾਨੂੰ ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀਗਾ। ਇਹ ਜੋ ਕੁਝ ਦੋਨੋਂ ਮਸਲੇ ਜਿਹੜੇ ਮੈਂ ਉਠਾਏ ਨੇ, ਇਹ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਵਾਂ ਕਿ ਕੀ ਵਜ਼ੀਰ ਬਣਾਉਣ ਵਾਸਤੇ ਸਾਫ਼ ਸੁਥਰੇ ਬੰਦਿਆਂ ਦੀ ਕਮੀ ਸੀ Punjab 'ਚ? ਕੀ ਅਫਸਰ ਡੀਜੀਪੀ ਬਣਾਉਣ ਵਾਸਤੇ ਸਾਫ਼ ਸੁਥਰੇ ਅਫਸਰ ਦੀ ਕਮੀ ਸੀ Punjab ਦੇ ਵਿੱਚ? ਸੋ ਇਹਨਾਂ ਦਾ ਇਹ ਜਿਹੜਾ ਕਹਿਣਾ ਸੀ ਕਿ ਅਸੀਂ ਸਾਫ਼ ਸੁਥਰੀ ਰਾਜ ਸਰਕਾਰ ਦਿਆਂਗੇ, ਉਹ ਤਾਂ ਪਹਿਲੇ ਦਿਨ ਹੀ ਗੁੱਲ ਹੋ ਗਿਆ ਔਰ ਇਹਨਾਂ ਨੇ ਆਪਣੀ ਖਾਧੀ ਹੋਈ ਸੰਵਿਧਾਨ ਦੀ ਸਹੁੰ ਦੇ ਬਿਲਕੁਲ ਸਰਾਸਰ ਉਲਟ ਜਾ ਕੇ ਇਹ ਫੈਸਲੇ ਲਏ ਨੇ।
ਉਹਨੂੰ ਪੀਡੀਪੀ ਜਾਂ ਪਾਰਟੀ ਲੈਵਲ ਤੋਂ ਸਟੈਪ ਚੁੱਕਣਗੇ ਜੀ?
ਇਹ ਤਾਂ ਹੁਣ ਕੈਪਟਨ ਅਮਰਿੰਦਰ ਸਿੰਘ ਸਾਡੇ ਇਸ ਵੇਲੇ ਪੀਸੀਸੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੂੰ ਚਾਹੀਦਾ ਵਾ ਕਿ ਇਸ ਤਰ੍ਹਾਂ ਦੇ ਜਿਹੜੇ ਗਲਤ ਗੈਰ ਸੰਵਿਧਾਨਿਕ ਫੈਸਲੇ ਹੋਏ ਨੇ, ਉਹ ਗਵਰਨਰ ਸਾਹਿਬ ਨੂੰ ਮਿਲਣ, ਉਹ ਹਾਈ ਕੋਰਟ ਜਾਣ, ਉਹ ਜਾ ਕੇ ਰਾਸ਼ਟਰਪਤੀ ਨੂੰ ਮਿਲਣ, ਅਗਰ ਸਾਰੇ Punjab ਦੇ ਕਾਂਗਰਸ ਲੀਡਰਸ ਨੂੰ ਨਾਲ ਲੈ ਕੇ ਜਾਣ। ਉਹਨਾਂ ਦਾ ਇਹ, ਕਿਉਂਕਿ ਉਹ ਕਹਿ ਰਹੇ ਨੇ ਕਿ ਮੈਂ 50,000 ਜਿਹੜਾ ਧੱਕਾ ਹੋਇਆ ਕਾਂਗਰਸੀ ਪਰਿਵਾਰਾਂ ਦੇ ਨਾਲ, ਉਹਨਾਂ ਦੀ ਮੈਂ ਮਦਦ ਤੇ ਜਾਣਾ ਵਾ, ਤੇ ਇਹ ਵੀ ਇੱਕ ਕਿਸਮ ਦਾ ਬਹੁਤ ਵੱਡਾ ਸੰਕੇਤ ਜਿਹੜਾ ਇੱਕ ਫੈਸਲਾ ਹੋਇਆ, ਇਹ ਵੀ ਇੱਕ ਅਨਕਨਸਟੀਟਿਊਸ਼ਨਲ ਫੈਸਲਾ, ਇਹਨੂੰ ਵੀ ਲੜਨਾ ਚਾਹੀਦਾ ਉਹਨਾਂ ਨੂੰ।
ਮਤਲਬ ਅੱਜ ਦੇ ਸਮੇਤ ਸਾਨੂੰ ਇਸ਼ੂ ਤੁਸੀਂ ਕੈਪਟਨ ਸਾਹਿਬ ਨੂੰ ਅਪੀਲ ਕਰ ਰਹੇ ਕਿ ਬਣਾਉਣ ਦੇ ਲੱਗੇ
ਕੈਪਟਨ ਸਾਹਿਬ ਨੂੰ ਇਸ ਕਰਕੇ ਕਰ ਰਿਹਾ ਕਿ ਕੈਪਟਨ ਸਾਹਿਬ ਇਸ ਵੇਲੇ ਪੀਸੀਸੀ ਦੇ ਹੈੱਡ ਨੇ, ਉਹਨਾਂ ਦਾ ਔਰ ਉਹਨਾਂ ਦਾ ਇਹ ਨੈਤਿਕ ਫਰਜ਼ ਹੈ ਕਿ ਜੋ ਸੰਵਿਧਾਨ ਅਗਰ ਟੁੱਟਦਾ Punjab ਦੇ ਵਿੱਚ, ਤੇ as an opposition leader, as an opposition party, we should fight it out.
ਅੱਛਾ Khaira ਸਾਹਿਬ, ਜਿਹੜੇ Punjab ਵਿੱਚ ਕਾਂਗਰਸ ਦੀ ਹਾਰ ਹੋਈ, ਕੀ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੀ ਜ਼ਿੰਮੇਵਾਰੀ ਸਮਝਦੇ ਵੀ ਉਹ ਜ਼ਿੰਮੇਵਾਰ ਨੇ?
ਜਿੱਥੇ ਹੋਰ ਬਹੁਤ ਸਾਰੇ ਕਾਰਨ ਸੀਗੇ, ਉੱਥੇ ਕੈਪਟਨ ਅਮਰਿੰਦਰ ਸਿੰਘ ਦੀ ਨੈਤਿਕ ਤੌਰ ਤੇ ਜ਼ਿੰਮੇਵਾਰੀ ਆ। ਜੋ ਕੁਝ ਹੋਇਆ ਵਾ, ਉਹਨਾਂ ਦੀ ਜ਼ਿੰਮੇਵਾਰੀ, ਉਹਨਾਂ ਦੇ ਇਹ ਜ਼ਿੰਮੇਵਾਰੀ ਤੋਂ ਦੌੜ ਨਹੀਂ ਸਕਦੇ।
ਔਰ ਉਹਨਾਂ ਨੇ ਜ਼ਿੰਮੇਵਾਰੀ ਆਪਣੀ ਪਹਿਲੇ ਦਿਨਾਂ ਵਿੱਚ ਕਬੂਲੀ ਵੀ ਸੀਗੀ ਔਰ ਫਿਰ ਐਜ਼ ਐਨ ਆਫਟਰ ਥਾਟ ਕੁਝ ਜਿਹੜੇ ਉਹਨਾਂ ਦੇ ਆਲੇ ਦੁਆਲੇ ਨਾਨ ਪੋਲੀਟੀਕਲ ਬੰਦੇ ਨੇ, ਉਹਨਾਂ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਨਹੀਂ ਜੀ, ਹਲੇ ਆਪਾਂ ਅੱਗੇ ਲੜਨਾ ਵਾ। ਲੜਨ 'ਚ ਕਿਸੇ ਨੂੰ ਕੋਈ ਇਤਰਾਜ਼ ਨਹੀਂਗਾ, ਲੇਕਿਨ ਆ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦਾ ਗੈਰ ਹਾਜ਼ਰ ਹੋਣਾ ਜਾਂ ਕੋਈ ਫਿਲਮਾਂ ਦੇਖਣੀਆਂ ਜਾਂ ਪਾਰਟੀਆਂ ਕਰਨਾ, ਇਹ ਜ਼ਮੀਨ ਦੇ ਉੱਤੇ ਨਹੀਂ ਢੁਕਦਾ। ਜ਼ਮੀਨ ਤੇ ਤਾਂ ਵਰਕਰਸ ਜਿਹੜੇ ਨੇ ਉਹ ਰੋ ਰਹੇ ਨੇ। ਕਈ ਕਾਂਗਰਸ ਦੇ ਵਰਕਰਾਂ ਨੇ ਰੋਟੀ ਨਹੀਂ ਖਾਧੀ ਦੋ ਦੋ ਤਿੰਨ ਤਿੰਨ ਦਿਨ, ਤੇ ਇਹ ਸ਼ੋਭਦਾ ਨਹੀਂ ਸੀਗਾ। ਸਾਡਾ ਇੱਕ ਐਮਐਲਏ ਸਨੀ ਬਰਾੜ, ਉਹ ਕੈਂਸਰ ਨਾਲ ਪੀੜਤ ਹੋ ਕੇ ਉਹਦੀ ਮੌਤ ਹੋ ਗਈ, ਉਹਦੇ ਭੋਗ ਤੇ ਤਾਂ ਕੋਈ ਪਹੁੰਚਿਆ ਨਹੀਂ। ਸੋ ਇਸ ਲਈ ਮੈਂ ਸਮਝਦਾ ਕਿ ਹੁਣ ਸਮਾਂ ਇਹ ਮੰਗ ਕਰਦਾ, ਕੈਪਟਨ ਅਮਰਿੰਦਰ ਸਿੰਘ ਬਜ਼ਾਤੇ ਖੁਦ ਅੱਛੇ ਇਨਸਾਨ ਨੇ, ਬਹੁਤ ਕਦਾਵਰ ਲੀਡਰ ਨੇ, ਉਹਨਾਂ ਨੂੰ ਕਿਸੇ ਦੇ ਕਹਿਣ ਤੇ ਕੋਈ ਫੈਸਲਾ ਹੋਣਾ ਸ਼ੋਭਦਾ ਨਹੀਂਗਾ। He should have just very quietly, honorably, gracefully, he should have accepted defeat and resigned and should pave way for fresh leadership, for better leadership in future, ਤਾਂ ਜੋ ਅਸੀਂ ਕਾਂਗਰਸ ਨੂੰ ਬਚਾ ਸਕੀਏ।
ਹੋਰ ਪ੍ਰਦੇਸ਼ ਕਿਹੜਾ ਲੀਡਰ ਕੈਪਟਨ ਅਮਰਿੰਦਰ ਸਿੰਘ ਦੇ ਕੱਦ ਦੇ ਬਰਾਬਰ ਦਾ?
ਅੱਜ ਤੱਕ ਕਦੀ ਦੁਨੀਆ ਦੇ ਕੰਮ ਰੁਕੇ ਨੇ? ਕੋਈ ਸਮਾਜ ਦੇ ਕੰਮ ਰੁਕੇ ਨੇ? ਕਿਸੇ ਪੋਲੀਟੀਕਲ ਪਾਰਟੀ ਦੇ ਕੰਮ ਰੁਕੇ ਨੇ? ਇਸ ਲਈ ਮੈਂ ਤਾਂ ਸਮਝਦਾ ਕਿ ਅਸੀਂ ਸਾਰਿਆਂ ਨੇ ਆਪਣੇ ਜਿਹੜੇ ਵਿਊਜ਼ ਨੇ ਉਹ ਦਰਜਾ ਬਦਰਜਾ ਹਾਈ ਕਮਾਂਡ ਤੱਕ ਪਹੁੰਚਾ ਦਿੱਤੇ ਆ ਕਿ ਹਾਈ ਕਮਾਂਡ ਦੀ ਮਰਜ਼ੀ ਆ, ਉਹ ਜਿਸ ਨੂੰ ਠੀਕ ਸਮਝਣਗੇ ਕਿਸੇ ਨੂੰ ਬਣਾ ਦੇਣ, ਕਿਸੇ ਵੀ ਵਿਅਕਤੀ ਨੂੰ ਬਣਾ ਦੇਣ, ਸਾਰੀ ਰੈਂਕ ਐਂਡ ਫਾਈਲ ਕੇਡਰ ਉਹਨੂੰ ਐਕਸੈਪਟ ਕਰੂਗਾ ਔਰ ਅਸੀਂ ਦੁਬਾਰਾ ਲੜਾ ਭਿੜਾਂਗੇ। ਅਸੀਂ 5 ਸਾਲ ਆਪਣੀ ਪਾਰਟੀ ਨੂੰ ਕਾਇਮ ਰੱਖਣਾ। ਅਸੀਂ ਸਾਰਿਆਂ ਨੇ, ਹਰ ਵਿਅਕਤੀ ਨੇ ਕਾਂਗਰਸ ਵਿੱਚ ਆਪਣੀਆਂ ਕਈਆਂ ਨੇ ਉਮਰਾਂ ਲਾ ਦਿੱਤੀਆਂ ਹੋਈਆਂ, and this is a party with an ideology. ਅਸੀਂ ਇਹਨੂੰ ਸਸਟੇਨ ਕਰਾਂਗੇ ਔਰ ਅਸੀਂ 5 ਸਾਲ ਲੜ ਕੇ ਇਸ ਪਾਰਟੀ ਨੂੰ ਸਿਖਰ ਤੇ ਉੱਪਰ ਲੈ ਕੇ ਜਾਵਾਂਗੇ।